ਨਾਂ ਕੀ ਆ ਤੇ ਇੱਥੇ?
ਆਤਮਾ ਸਿੰਘ ਭਾਈ ਮੇਰਾ ਨਾਂ ਜੀ।
ਹੂੰ।
ਮੈਂ ਦੁਬਈ ਕੰਮ ਵਾਸਤੇ ਗਿਆ ਸੀ ਭਾਜੀ। ਉੱਥੇ ਕੰਪਨੀ ਨੇ ਸਾਨੂੰ ਬਹੁਤ ਰੱਜ ਕੇ ਜਲੀਲ ਕੀਤਾ। ਫਿਰ ਉੱਥੇ ਅਸੀਂ ਰਿਪੋਰਟ ਲਿਖਾਉਣ ਗਏ ਥਾਣੇ ਦੇ ਵਿੱਚ, ਉੱਥੇ ਅਰਬਾਬ ਨੇ ਆਣ ਕੇ ਸਾਨੂੰ ਥਾਣੇ ਤੋਂ ਜੇਲ੍ਹ ਕਰਵਾ ਦਿੱਤੀ। ਅਸੀਂ ਗਿਆਰਾਂ ਦਿਨ ਜੇਲ੍ਹ ਕੱਟੀ। ਮੁੜ ਕੇ ਸਾਹਿਬ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਡਾਕਟਰ ਬੋਏ ਸਾਹਿਬ ਨਾਲ, ਉਹਨਾਂ ਨੇ ਸਾਨੂੰ ਇੱਥੇ ਪਹੁੰਚਾਇਆ, ਟਿਕਟਾਂ ਲੈ ਕੇ ਦਿੱਤੀਆਂ, ਸਾਡਾ ਬਹੁਤ ਬਹੁਤ ਹੈਲਪ ਕੀਤੀ। ਤੇ ਤ- ਅ ਹੁਣ ਸਾਰੇ ਅਸੀਂ ਭਰਾ ਉਹਨਾਂ ਦੇ ਹੈਲਪ ਧੰਨਵਾਦ ਇੰਨਾ ਕੁ ਕਰਦੇ, ਬਹੁਤ ਜ਼ਿਆਦਾ ਧੰਨਵਾਦ ਕਰਦੇ ਆ।
ਧੰਨਵਾਦ ਕਰਦੇ ਹਾਂ।
ਤਾਂ ਅੱਗੇ ਤੋਂ ਇਹ ਕਹਿੰਦੇ ਵੀ ਜਿਹੜਾ ਸਾਡਾ ਇੱਥੇ ਹੁਣ ਕੋਈ ਮਾੜਾ ਮੋਟਾ ਰੁਜ਼ਗਾਰ ਜਿਹੜਾ ਕੋਈ ਨਾਲ ਕੋਈ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਕਿਤੇ ਨਾ ਕਿਤੇ ਕੰਮ ਲਈ ਕੀਤਾ ਜਾਵੇ ਸਾਡਾ।
ਉਹਨੇ ਸਾਡੀ ਬਾਂਹ ਫੜੀ, ਬਹੁਤ ਧੰਨਵਾਦ ਕਰਦੇ।
ਤੇ ਕੰਪਨੀ ਨੇ ਤੁਹਾਡਾ ਕੀ ਉੱਥੇ ਕੀ ਕੰਪਨੀ ਦਾ ਰੌਲਾ ਕੀ ਸੀਗਾ ਤੁਹਾਡਾ?
ਕੰਪਨੀ ਨੇ ਸਾਨੂੰ ਤਿੰਨ ਮਹੀਨੇ ਰੱਜ ਕੇ ਜਲੀਲ ਕੀਤਾ ਜੀ, ਤਿੰਨ ਮਹੀਨੇ ਸਾਡੀ ਸੈਲਰੀ ਨਹੀਂ ਦਿੱਤੀ।
ਸੈਲਰੀ ਨਹੀਂ ਦਿੱਤੀ।
ਆਖਰ ਤੇ ਆਣ ਕੇ ਸਾਡਾ ਉਹਨਾਂ ਨੇ ਬਿਜਲੀ ਵੀ ਬੰਦ ਕਰ ਦਿੱਤੀ। ਜਦੋਂ ਅਸੀਂ ਬਿਜਲੀ ਦਾ ਰਿਪੋਰਟ ਲਿਖਾਉਣ ਗਏ ਥਾਣੇ, ਥਾਣੇ ਵਾਲਿਆਂ ਨੇ ਰਬਾਬ ਨੂੰ ਫੋਨ ਕੀਤਾ, ਰਬਾਬ ਨੇ ਆਣ ਕੇ ਸਾਨੂੰ ਅੰਦਰ ਕਰਾਤਾ, ਪਾਸਪੋਰਟ ਉੱਥੇ ਦੇ ਕੇ ਮੁੜ ਕੇ ਸਾਨੂੰ ਜੇਲ੍ਹ ਕਰਾਤੀ। ਗਿਆਰਾਂ ਦਿਨ ਜੇਲ੍ਹ ਕੱਟ ਕੇ ਆਣ ਕੇ ਮੁੜ ਕੇ ਅਸੀਂ ਸਾਹਿਬ ਹੁਣਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਦੱਸਿਆ ਵੀ ਸਾਡੀ ਆਹ ਹਕੀਕਤ ਆ। ਉਹਨਾਂ ਨੇ ਚੇਨਈ ਤੋਂ ਸਾਨੂੰ ਘਰ ਪਹੁੰਚਾਉਣ ਤੱਕ ਸਾਡੀ ਹੈਲਪ ਕੀਤੀ, ਟਿਕਟਾਂ ਦਿੱਤੀਆਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ ਜੀ ਸਾਰੇ ਜਣੇ ਭਰਾ।
ਮੈਂ ਮਨਪ੍ਰੀਤ ਸਿੰਘ ਸੰਧੂ ਆ। ਮੈਂ ਟਰਸਟ ਦੇ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਹੇਰ ਨਾਲ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਸਰਪ੍ਰਸਤੀ ਹੇਠ ਇੱਥੇ ਏਅਰਪੋਰਟ ਤੇ ਪਹੁੰਚਿਆ। ਅੱਜ ਅਸੀਂ ਇੱਥੋਂ ਇਹ ਦੁਬਈ ਤੋਂ ਜਿਹੜੇ ਅੱਠ ਨੌਜਵਾਨ ਡਿਪੋਰਟ ਹੋ ਕੇ ਆਏ ਆ, ਇਹਨਾਂ ਨੂੰ ਰਿਸੀਵ ਕਰਕੇ ਘਰ ਤੱਕ ਭੇਜਣ ਦਾ ਇਹਨਾਂ ਦਾ ਪ੍ਰਬੰਧ ਕਰਨ ਲਈ ਇੱਥੇ ਪਹੁੰਚੇ ਆ। ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਸਾਰੇ ਨੌਜਵਾਨ ਕਾਫੀ ਲੰਮੇ ਸਮੇਂ ਤੋਂ ਉੱਥੇ ਦੁਬਈ ਦੀ ਇੱਕ ਕੰਪਨੀ ਵਿੱਚ ਕੰਮ ਕਰਦੇ ਸੀਗੇ, ਜਿਨ੍ਹਾਂ ਉੱਥੋਂ ਦੇ ਮਾਲਕ ਨੇ, ਕੰਪਨੀ ਦੇ ਮਾਲਕ ਨੇ ਇਹਨਾਂ ਨੂੰ ਕੁਝ ਮਹੀਨਿਆਂ ਦੀ ਤਨਖਾਹ ਨਹੀਂ ਦਿੱਤੀ। ਜਦੋਂ ਇਹਨਾਂ ਨੇ ਲੇਬਰ ਕੋਰਟ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ, ਉਹਨਾਂ ਸਗੋਂ ਇਹਨਾਂ ਨੂੰ ਉੱਥੇ ਜੇਲ੍ਹ ਵਿੱਚ ਭੇਜਤਾ। ਜੇਲ੍ਹ ਵਿੱਚ ਕੁਝ ਦਿਨ ਰੱਖਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ। ਇਹਨਾਂ ਨੂੰ ਉੱਥੋਂ ਦੀ ਪੁਲਿਸ ਵੱਲੋਂ ਡਿਪੋਰਟ ਕਰਕੇ ਚੇਨਈ ਭੇਜ ਦਿੱਤਾ ਸੀ, ਜਿਸ ਉਪਰੰਤ ਇਹਨਾਂ ਕੋਲ ਕੋਈ ਪੈਸਾ ਨਹੀਂ ਸੀ। ਇਹਨਾਂ ਨੇ ਓਬਰਾਏ ਸਾਹਿਬ ਦੇ ਅ, ਫੋਨ ਕੀਤਾ, ਉਹਨਾਂ ਨੇ ਇਹਨਾਂ ਦੀਆਂ ਟਿਕਟਾਂ, ਹਵਾਈ ਟਿਕਟਾਂ ਲੈ ਕੇ ਇੱਥੇ ਏਅਰਪੋਰਟ ਭੇਜਿਆ। ਅੱਗੋਂ ਗੱਡੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਘਰਾਂ ਤੱਕ ਪੁੱਜਦਾ ਕਰਨ ਲੱਗੇ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਵੀ ਜਿੰਨੇ ਵੀ ਨੌਜਵਾਨ ਬਾਹਰ ਜਾਂਦੇ ਆ, ਉਹ ਇੱਕ ਵਾਰ ਓਬਰਾਏ ਸਾਹਿਬ ਵੀ ਬਾਰ-ਬਾਰ ਕਹਿੰਦੇ ਆ ਵੀ ਸਾਡੀ ਵੈਬਸਾਈਟ ਤੇ ਜਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਉੱਥੇ ਜਾ ਕੇ ਕੰਪਨੀਆਂ ਵੱਲੋਂ ਧੋਖੇ ਹੋ ਜਾਂਦੇ ਆ। ਸਾਰਾ ਆਪਣਾ ਪਤਾ ਕਰਕੇ ਜਾਣ, ਆਪਣੀਆਂ ਜ਼ਿੰਦਗੀਆਂ ਨਾ ਖਰਾਬ ਕਰਨ। ਬਾਰ-ਬਾਰ ਅਸੀਂ ਇਹ ਅਪੀਲ ਕਰਦੇ ਆ।
ਜੀ ਗਗਨ ਕੁਮਾਰ ਆ ਜੀ, ਮੈਂ ਜਲੰਧਰ ਦਾ ਰਹਿਣ ਵਾਲਾ ਜੀ। ਮੈਂ ਮੈਂ ਥੋੜ੍ਹੇ ਸਾਲ ਹੋਇਆ ਜੀ ਮੈਨੂੰ ਦੁਬਈ ਗਏ ਨੂੰ ਤੇ ਮੈਂ ਉੱਥੇ ਕੰਮਕਾਰ ਕੀਤਾ ਸੀਗਾ। ਰਬਾਬ ਸਾਡਾ ਮਿਸਤਰੀ ਸੀਗਾ ਜੀ। ਮੈਂ ਅੱਜ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ, ਮੇਰੇ ਵਰਗਿਆਂ ਨੂੰ, ਵੀ ਜੇ ਕੰਪਨੀ 'ਚ ਕੰਮ ਕਰਨ ਜਾਂਦੇ ਕੋਈ ਚੰਗੀ ਦੇਖ ਕੇ ਜਾਓ, ਮੇਰੇ ਵਾਂਗੂ ਧੋਖਾ ਨਾ ਖਾਇਓ, ਕਿਉਂਕਿ ਜੋ ਮੇਰੇ ਨਾਲ ਹੋਇਆ ਉਹ ਤੁਹਾਡੇ ਨਾਲ ਨਾ ਹੋਵੇ। ਮੈਂ ਇਹ ਦੁਆਵਾਂ ਕਰਦਾ ਰੱਬ ਰੱਬ ਕੋਲੋਂ। ਠੀਕ ਹੈ ਜੀ। ਮੈਂ ਗਿਆਰਾਂ ਸਾਲ ਦੀ ਜੇਲ੍ਹ ਕੱਟੀ ਆ ਜੀ, ਤਿੰਨ ਵਾਰੀ ਜੇਲ੍ਹ 'ਚ ਗਿਆ ਜੀ, ਕਦੇ ਵੱਖ-ਵੱਖ ਜੇਲ੍ਹਾਂ 'ਚ ਗਿਆ, ਕਿੱਦਾਂ ਦੇ ਮੈਨੂੰ ਲੋਕ ਮਿਲੇ ਆ ਜੀ ਮੈਨੂੰ ਪਤਾ ਜੀ। ਮੈਂ ਇਹ ਚਾਹੁੰਦਾ ਵੀ ਤੁਹਾਡੇ ਨਾਲ ਇਹ ਕੰਮ ਨਾ ਹੋਵੇ। ਮੇਰਾ ਭਰਾ, ਹੱਥ ਜੋੜ ਕੇ ਤੁਹਾਡੇ ਸਾਰਿਆਂ ਕੋਲ ਬੇਨਤੀ ਆ ਵੀ ਤੁਸੀਂ ਜਿੰਨੇ ਵੀ ਮੇਰੇ ਭਰਾ ਹੋ, ਕੰਪਨੀ ਚੰਗੀ ਦੇਖ ਕੇ ਜਾਓ, ਐਵੇਂ ਉੱਥੇ ਜ਼ਿੰਦਗੀ ਨਾ ਰੋਲੋ। ਮੈਨੂੰ ਪਤਾ ਜੋ ਮੈਂ ਦੇਖਿਆ ਹੈ ਨਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਕਿੱਦਾਂ ਹੁੰਦਾ। ਮੇਰਾ ਭਰਾ, ਮੈਂ ਬਾਰ-ਬਾਰ ਇਹੀ ਕਹਿੰਦਾ ਵੀ ਤੁਸੀਂ ਚੰਗੀ ਕੰਪਨੀ ਦੇਖ ਕੇ ਕੰਮ ਕਰੋ ਮੇਰਾ ਭਰਾ। ਬਾਕੀ ਸਰ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਟਿਕਟਾਂ ਦਵਾਈਆਂ, ਸਾਡੀ ਪੂਰੀ ਸਪੋਰਟ ਕੀਤੀ, ਸਾਡੀ ਇੱਥੇ ਤੱਕ ਵੀ ਹੈਲਪ ਕਰਨ ਨੂੰ ਵੀ ਤਿਆਰ ਆ ਜੀ।
ਸਾਰੇ ਇੱਥੇ ਤੱਕ ਪਹੁੰਚਾਇਆ, ਘਰ ਘਰ ਤੱਕ ਵੀ ਤਿਆਰ ਹੈ ਜਾਣ ਘਰ ਤੱਕ।
ਹਾਂਜੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ ਜੀ।